ਹਾਂਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜਿੱਥੋਂ ਜਿੱਥੋਂ ਵੀ ਦੇਖ ਰਹੇ ਹੋ, welcome to new blog. ਦੋਸਤੋ, ਅੱਜ ਅਸੀਂ ਚੱਲੇ ਹਾਂ ਯੋਤੇਬਰੀ, ਓਪਨ ਮੇਲਾ ਹੈਗਾ, ਪੰਜਾਬੀ ਕਲਚਰ ਖੇਡ ਮੇਲਾ ਹੈਗਾ। ਪਿਛਲੇ ਸਾਲ ਵਾਲਾ ਵੀ ਸ਼ਾਇਦ ਤੁਸੀਂ ਵਲੌਗ ਦੇਖਿਆ ਹੋਵੇ, ਅਸੀਂ ਪਿਛਲੇ ਸਾਲ ਵੀ ਗਏ ਸੀਗੇ, ਤਾਂ ਐਤਕੀ ਫੇਰ ਅਸੀਂ ਚੱਲੇ ਆ। ਆਹ ਦੇਖੋ, ਗੱਡੀ 'ਚ ਸਾਰਾ ਸਮਾਨ ਹੀ ਲੱਦ ਲਿਆ, A to Z ਆਪਣੀ ਸਾਊਂਡ ਲੱਦੀ ਹੈ। ਥੋੜੇ ਬਹੁਤੇ ਸਪੀਕਰ ਘਰ ਰਹਿ ਗਏ ਨੇ ਤੇ ਬਾਕੀ ਜਿੰਨਾ ਕੁ ਚਾਹੀਦਾ ਹੈ, ਓਪਨ ਮੇਲਾ ਇਸ ਕਰਕੇ ਸਾਊਂਡ ਜ਼ਿਆਦਾ ਚਾਹੀਦੀ ਆ। ਸੋ ਇਸ ਕਰਕੇ ਸਾਰਾ ਕੁਝ ਆਪਾਂ ਲੱਦ ਲਿਆ ਆ ਤੇ ਤੁਰਨ ਲੱਗੇ ਆ। ਸਵੇਰ ਦੇ ਵੱਜੇ ਪੰਜ, ਸਾਨੂੰ ਤਿੰਨ ਚਾਰ ਘੰਟੇ ਲੱਗ ਜਾਣੇ ਪਹੁੰਚਦੇ ਆ। ਮੇਲਾ ਸ਼ੁਰੂ ਹੋਣਾ ਗਿਆਰਾਂ ਕੁ ਵਜੇ ਦੇ ਲਾਗੇ ਛਾਗੇ, ਅਸੀਂ ਉਦੋਂ ਕੁ ਪੁੱਜ ਜਾਵਾਂਗੇ। ਤੇ ਪਿਛਲੇ ਸਾਲ ਵੀ ਅਸੀਂ ਲਾਇਆ ਸੀਗਾ ਤਾਂ ਬਹੁਤ ਮਜ਼ਾ ਆਇਆ ਸੀ, ਐਤਕੀ ਵੀ ਆਸ ਕਰਦਾ ਕਿ ਉਨਾ ਹੀ ਮਜ਼ਾ ਆਊਗਾ। ਤੁਸੀਂ ਜੁੜੇ ਰਹੋ ਨਾਲ, ਮਿਹਰਬਾਨੀ, thank you. ਦੇਖੋ ਸਮਰ ਦਾ ਵਿਊ ਜੀ। ਹਾਂਜੀ ਦੋਸਤੋ, ਕਿੱਦਾਂ, ਠੀਕ ਠਾਕ ਹੋ ਸਾਰੇ ਜਾਣੇ? ਅਸੀਂ ਜਗ੍ਹਾ ਤੇ ਪੁੱਜ ਗਏ ਆ, ਲੋਕੇਸ਼ਨ ਤੇ। ਆ ਗੱਡੀ ਕਰ ਲਈ ਆਪਾਂ ਬੈਕ ਕਰਕੇ ਲਾ ਲਈ ਹੈ। ਉਹ ਵੀ ਆ ਗਏ ਆ, ਉਹ ਮੇਰੇ ਮਗਰ ਤੁਸੀਂ ਦੇਖਦੇ ਹੀ ਹੋਣੇ ਆ। ਤਾਂ ਸਵੇਰ ਦੇ ਹਜੇ ਸਾਢੇ ਕੁ ਅੱਠ ਹੋਏ ਆ, ਤਾਂ ਉਹ ਵੀ ਆ ਗਏ। ਉਹ ਦੇਖੋ, ਕੁਰਸੀਆਂ ਕਰਸੀਆਂ, ਟੈਂਟ ਟੁੰਟ ਲਾਉਣ ਲੱਗ ਪਏ ਆ। ਤਾਂ ਸਟੇਜ ਤਾਂ ਕੋਈ ਨਹੀਂ ਹੈਗੀ, ਟੈਂਟ ਟੁੰਟ ਆਪਣਾ ਲਾਵਾਂਗੇ। ਦੇਖੋ, ਗਰਾਊਂਡ ਬਹੁਤ ਵੱਡੀ ਹੈ, ਬਹੁਤ ਵੱਡੀ ਹੈਗੀ ਹੈ ਗਰਾਊਂਡ, ਫੁੱਲ ਸਾਊਂਡ ਲਾਵਾਂਗੇ। ਉਹ ਲਾਉਣ ਲੱਗ ਪਏ ਆ ਟੈਂਟ ਟੁੰਟ ਆਪਣੇ, ਅਸੀਂ ਵੀ ਗੱਡੀ ਦੇ ਖੋਲ੍ਹਤੇ ਉਹ ਆਪਣੀ ਦੇ ਦਰਵਾਜ਼ੇ, ਤਾਂ ਕੱਢਾਂਗੇ ਹੌਲੀ ਹੌਲੀ ਸਾਰੀ ਸਾਊਂਡ ਤੇ ਸਾਰਾ ਚੈੱਕਅਪ ਕਰਾਵਾਂਗੇ, ਤਾਂ ਦੇਖਦੇ ਰਹੋ। ਹਾਂਜੀ ਦੋਸਤੋ, ਆ ਲਾਤਾ ਉਹਨਾਂ ਨੇ ਵੀ ਟੈਂਟ ਟੁੰਟ, ਤਾਂ ਉਹ ਦੇਖੋ ਸਾਹਮਣੇ ਉਹਨਾਂ ਨੇ ਵੀ ਫਲੈਕਸ ਲਾਤੀ ਆ। ਤਾਂ ਹਜੇ ਕੋਈ ਨਹੀਂ ਆਇਆ। ਆ ਦੇਖੋ ਮਾੜੀ ਜੀ ਝਲਕ ਸਾਡੇ ਸੈਟਅਪ ਤੇ ਪੈਂਦੀ ਨਾ ਧੱਕ ਪੂਰੀ ਫਿਰ।
ਆ ਸਟੈਂਡਾਂ ਤੇ ਲਾਤੇ ਆ, ਫਲੈਕਸ ਲਾਤੀ ਆ, ਆ ਮੋਹਰੇ ਖੜੇ ਕਰ ਲਏ ਆਪਣੇ ਕੋਲ ਬੇਸਾਂ ਦੇ ਉੱਪਰ, ਇੱਧਰ ਵੀ ਸਟੈਂਡਾਂ ਤੇ ਲਾਤੇ ਹੈਗੇ ਆ। ਆ ਭਾਜੀ ਹੁਣੀ ਲੱਗੇ ਹੈਗੇ ਆ, ਦੇਖੋ। ਆ ਹੌਰਨ ਵੀ ਲੈ ਕੇ ਆਏ ਆ ਆਪਾਂ, ਤੁਹਾਨੂੰ ਪਤਾ ਹੀ ਹੋਣਾ ਹੌਰਨਾਂ ਦਾ, ਕਿ ਪਿਛਲੇ ਪ੍ਰੋਗਰਾਮ ਵੱਡੇ 'ਚ ਵੀ ਲਾਏ ਸੀ ਜ਼ੀਰੋ ਕਿਲੋਮੀਟਰ 'ਚ। ਤੇ ਆਹ ਦੇਖੋ ਮਿਕਸਰ, ਐਂਪਲੀਫਾਇਰ ਤੇ ਆ ਤਾਰਾਂ, ਹਜੇ ਇਹਦੇ 'ਚ ਵੀ ਪਿਆ ਇੱਕ ਮਿਕਸਰ, ਤੇ ਬਾਕੀ ਲੈਪਟਾਪ ਤੇ ਮੇਰਾ ਸਮਾਨ ਗੱਡੀ 'ਚ ਪਿਆ ਹਜੇ। ਆਹ ਦੇਖੋ ਤੁਸੀਂ ਤਾਰਾਂ ਤੂਰਾਂ, ਬਹੁਤ ਕੰਮ ਹੁੰਦਾ ਆ, ਕਹਿਣ ਨੂੰ ਹੀ ਆ ਡੀਜਾ ਡੀਜਾ ਡੀਜਾ। ਦੇਖੋ ਪੈ ਰਹੀ ਨਾ ਪੂਰੀ ਗੱਲਬਾਤ ਹੋ ਰਹੀ ਵੇ। ਆ ਦੇਖੋ ਗਰਾਊਂਡ ਬਹੁਤ ਵੱਡੀ ਹੈ, ਇਸ ਕਰਕੇ ਸਾਊਂਡ ਜ਼ਿਆਦਾ ਲੈ ਕੇ ਆਣੀ ਪੈਂਦੀ ਹੈ, ਤਾਂ ਜੋ ਫਿਰ ਕਮੈਂਟਰੀ ਵੀ ਕਰਨੀ ਉਹਨਾਂ ਨੇ ਖੇਡਾਂ ਦੀ, ਤੇ ਬਾਅਦ ਵਿੱਚ ਓਪਨ ਡੀਜਾ ਵੀ ਚੱਲਦਾ ਆ, ਡਾਂਸ ਵਗੈਰਾ ਵੀ ਚੱਲਦੇ ਆ, ਤਾਂ ਕਰਕੇ। ਬਾਕੀ ਲਾ ਕੇ ਫਿਰ ਮੈਂ ਚੈੱਕਅਪ ਕਰਾਉਂਗਾ ਤੁਹਾਨੂੰ, ਠੀਕ ਹੈ ਜੀ।
ਨੀ ਕੰਧਾਂ ਸਰਹੰਦ ਦੀਆਂ ਦੱਸਣ ਕਹਾਣੀ, ਮਾਛੀਵਾੜੇ ਦੇ ਜੰਗਲ ਜਾਮਾ ਲੀਰੋ ਲੀਰ ਸਾਰਾ। ਦਾਤਾ ਧੰਨ ਤੇਰੀ ਸਿੱਖੀ, ਧੰਨ ਸਿੱਖੀ ਦਾ ਨਜ਼ਾਰਾ, ਧੰਨ ਸਿੱਖੀ ਦਾ ਨਜ਼ਾਰਾ।
ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਇ, ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਬਹਾਈ, ਦੇਖ ਕੇ ਅਣਡਿੱਠ।
ਹਾਂਜੀ,
ਤੇ ਇਸ ਤੋਂ ਬਾਅਦ
ਗਰਾਊਂਡ ਜਿਹੜੀ ਆ ਖਾਲੀ ਕਰ ਦੋ।
ਗੇਮਾਂ ਚੱਲ ਪਈਆਂ ਜੀ, ਦੇਖੋ ਪਬਲਿਕ ਨਹੀਂ ਆਈ ਹੋਈ ਆ, ਮੇਲਾ ਪੂਰਾ ਭਰਦਾ ਪਿਆ।
ਇਸ ਤੋਂ ਬਾਅਦ ਬੇਨਤੀ ਆ, ਵੱਡੇ ਜਿਹੜੇ ਸਾਡੇ ਬੱਚੇ ਆ ਉਹਨਾਂ ਨੇ ਮੈਚ ਖੇਲਣਾ ਆ।
ਇੱਕ ਮਿੰਟ ਜੀ, ਇੱਕ ਮਿੰਟ ਲਈ ਮੈਚ ਰੋਕਿਓ। ਇੱਕ ਗੁੜੀਆ ਸ਼ੂ ਪਾ ਰਹੀ ਆ ਤੇ ਉਹਨੇ ਵੀ ਮੈਚ ਦੇ ਵਿੱਚ ਹਿੱਸਾ ਲੈਣਾ ਆ।
ਜਿਹੜੇ ਬੜੇ ਬੱਚੇ ਆ, ਜਿਹੜੇ ਬੜਿਆਂ ਨੇ ਬੱਚਿਆਂ ਨੇ ਸਾਰੇ ਜਿਹੜੇ ਬੜੇ ਆ ਜਿਨ੍ਹਾਂ ਨੇ ਫੁੱਟਬਾਲ ਖੇਲਣਾ, ਉਹ ਆਪਣਾ ਤਿਆਰ ਹੋ ਜਾਣ। ਇਸ ਮੈਚ ਤੋਂ ਬਾਅਦ ਜਿਹੜਾ ਉਹਨਾਂ ਦਾ ਹੋਵੇਗਾ।
ਜਿਹੜੇ ਆਪਾਂ ਦੌੜਾਂ ਨੌ ਤੋਂ ਦਸ ਸਾਲ ਦੇ ਮੁੰਡੇ ਪਹਿਲਾਂ ਦੌੜਨਗੇ।
ਲਓ ਦੋਸਤੋ, ਖੇਡਾਂ ਹੋ ਰਹੀਆਂ, ਦੇਖੋ ਤੁਸੀਂ।
ਮੁੰਡਿਆਂ ਨੇ ਦੌੜਨਾ ਪਹਿਲਾਂ।
ਅਸੀਂ ਆਪਣਾ ਸੈਟਅਪ ਦੇਖੋ ਪੂਰਾ ਤੁਸੀਂ।
ਨੌ ਤੋਂ ਦਸ ਸਾਲ ਦੇ ਗੱਭਰੂ।
ਨੌ ਤੋਂ ਦਸ ਸਾਲ ਦੇ ਮੁੰਡੇ।
ਮੇਲਾ ਕਾਫੀ ਭਰ ਗਿਆ ਜੀ, ਲੱਗਦਾ ਨਹੀਂ ਹੈਗਾ ਕਿ ਅਸੀਂ ਬਾਹਰ ਬੈਠੇ ਹਾਂ। ਐ ਲੱਗਦਾ ਜਿਵੇਂ ਆਪਣੇ ਪੰਜਾਬ ਹੈ,
ਭਾਜੀ ਦੜਾਓ ਇਧਰੋਂ ਕਿ ਅਸੀਂ ਇਧਰੋਂ ਦੜਾ ਦਈਏ ਪੰਜ ਚਾਰ।
ਆਪਣੇ ਪੰਜਾਬ ਲੱਗਦਾ ਪੂਰਾ, ਹੈ ਕਿ ਨਹੀਂ ਗੱਲ?
ਲਓ ਜੀ,
ਸ਼ਾਬਾਸ਼।
ਉਹ ਲੰਗਰ ਲੱਗਾ ਉਧਰ,
ਏ ਧੌਣੀ ਉੱਚੀ ਕਰਕੇ ਜਿਉਣਾ ਜਾਣਦੇ ਗੱਭਰੂ ਪੰਜਾਬ ਦੇ।
ਹਾਂਜੀ, ਨੌ ਤੋਂ ਦਸ।
ਜਲੇਬੀਆਂ ਦਾ ਲੰਗਰ, ਠੰਡੇ, ਚਾਹ, ਪਕੌੜੇ, ਗਜਰੇਲਾ, ਗੁਲਾਬ ਜਾਮਣਾ।
ਲਓ ਜੀ ਲਓ, ਆਹ ਮੁੰਡਾ ਸਰਦਾਰ ਵੀਰ ਆਪਣਾ ਫਸਟ ਆ ਜੀ। ਉਹ ਬਹੂ ਨਾਂ ਤੇ ਲਿਖਾ ਲਾ।
ਦੌੜਾਂ ਲੱਗਣ ਦੀਆਂ ਬੱਚਿਆਂ ਦੀਆਂ। ਹਾਂਜੀ।
ਸਾਡੇ ਲਾਡੀ ਭਾਜੀ ਹੁਣੇ ਹੁਣੇ ਪਹੁੰਚੇ ਨੇ ਜੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਸਵਾਗਤ ਕਰਦੇ ਆ ਮੇਲੇ ਦੇ ਵਿੱਚ ਇਹਨਾਂ ਦਾ। ਲਓ ਜੀ, ਖੋ ਖੋ ਦਾ ਬੜਾ ਫਸਵਾਂ ਮੁਕਾਬਲਾ, ਅਜੇ ਤੱਕ ਛੂਇਆ ਨਹੀਂ ਗਿਆ ਕੋਈ ਵੀ। ਉਧਰ ਨੂੰ, ਉਧਰ ਨੂੰ, ਇੱਧਰ ਨੂੰ। ਹਾਂਜੀ ਭਾਜੀ, ਭੈਣਾਂ ਨੂੰ ਬੇਨਤੀ ਆ ਥੋੜੀ ਹੌਸਲਾ ਅਫਜ਼ਾਈ ਕਰੋ ਭੈਣਾਂ ਦੀ, ਜ਼ਰਾ ਤਾੜੀਆਂ ਮਾਰ ਕੇ, ਤੁਹਾਡੀ ਬੜੀ ਮਿਹਰਬਾਨੀ ਏਦਾਂ। ਹਾਂਜੀ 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 ਹਾਂਜੀ। ਸ਼ੂ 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 ਛੜਕ ਸ਼ੂ ਛੜਕ। ਲਓ ਜੀ, ਲਓ ਜੀ, ਲਓ, ਜਦ ਸਜਾਵੇ ਪੰਜਾਬ ਦੀਆਂ ਨਹਿਰਾਂ ਜੀ। ਲਓ ਜੀ ਲਓ, ਆਊਟ ਹੋ ਗਈ ਜੀ, ਆਊਟ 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 ਆਊਟ। ਦਸ ਤੋਂ ਬਾਰਾਂ ਸਾਲ ਦੇ ਗੱਭਰੂ, ਦਸ ਤੋਂ ਬਾਰਾਂ। ਮਨਜੀਤ ਭਾਜੀ ਦਸ ਤੋਂ ਇੱਥੇ ਰੱਖ, ਉਹ ਪਿੱਛੇ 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 ਪਿੱਛੇ।
ਦਸ ਤੋਂ ਬਾਰਾਂ ਸਾਲ ਦਾ ਦੂਜਾ ਗਰੁੱਪ ਜਿਹੜਾ ਸਾਡਾ ਦਸ ਤੋਂ ਬਾਰਾਂ,
ਲਓ ਜੀ,
ਦਸ ਤੋਂ ਬਾਰਾਂ,
ਚਾਹ ਦਾ ਲੰਗਰ ਜਿਹੜਾ ਆ ਪੰਦਰਾਂ ਵੀਹ ਮਿੰਟ ਤੱਕ ਸਮਾਪਤ ਹੋ ਜਾਣਾ ਆ, ਕਿਉਂਕਿ ਬਾਅਦ ਦੇ ਵਿੱਚ ਲੰਗਰ ਦੀ ਸੇਵਾ ਸ਼ੁਰੂ ਹੋ ਜਾਣੀ ਆ। ਸੋ ਵੀਰਾਂ ਤੇ ਭੈਣਾਂ ਨੂੰ ਬੇਨਤੀ ਆ, ਜਿਹੜੇ ਕੱਪ ਕੱਪ ਚਾਹ ਪੀਣਾ ਚਾਹੁੰਦੇ ਨੇ, ਚਾਹ ਪੀ ਸਕਦੇ ਨੇ ਜਾ ਕੇ। ਦਸ ਤੋਂ ਪੰਦਰਾਂ ਮਿੰਟ ਤੱਕ ਚਾਹ ਦਾ ਲੰਗਰ ਜਿਹੜਾ ਆ ਸਮਾਪਤ ਹੋ ਜਾਣਾ ਆ।
ਬਾਰਾਂ ਸਾਲ ਦੇ,
ਦਸ ਤੋਂ ਬਾਰਾਂ ਸਾਲ ਦੇ ਆਉਂਦੇ ਗੱਭਰੂ ਰੇਸਾਂ ਦਿੰਦੇ।
ਬਾਰਾਂ ਤੋਂ ਪੰਦਰਾਂ ਸਾਲ ਆ ਜਾਓ ਜੀ।
ਹਾਂਜੀ ਦੋਸਤੋ, ਰੋਟੀ ਪਾਣੀ ਦੀ ਬ੍ਰੇਕ ਹੋਈ ਆ, ਸਾਰੇ ਰੋਟੀ ਪਾਣੀ ਖਾ ਰਹੇ ਆ, ਯਾਨੀ ਕਿ ਲੰਗਰ ਖਾ ਰਹੇ ਆ। ਆਪੋ ਆਪਣੇ ਫੈਮਿਲੀ ਮੈਂਬਰਾਂ ਨਾਲ ਬੈਠੇ ਆ। ਦੇਖੋ, ਅਸੀਂ ਵੀ ਲੰਗਰ ਪਾਣੀ ਛਕ ਲਿਆ, ਬਾਕੀ ਸਾਡੇ ਫੈਮਿਲੀ ਮੈਂਬਰ ਖਾਂਦੇ ਪਏ ਆ।
ਇੱਥੇ ਰੱਖ ਕੇ ਚੱਪਾ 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 ਚੱਪਾ।
ਲਓ ਜੀ ਭੈਣ ਜੀ ਸਾਡੇ ਗਗਨਜੋਤ ਜੀ।
ਲਓ ਜੀ, ਪ੍ਰੋਗਰਾਮ ਤੋਂ ਬਾਅਦ ਵਾ- ਇਨਾਮ ਵੰਡ ਹੋਣ ਲੱਗੇ ਆ ਜੀ ਬੱਚਿਆਂ ਨੂੰ, ਦੇਖੋ।
ਅੰਕਲ ਜੀ,
ਅੰਕਲ ਜੀ, ਮਨਜੀਤ ਭਾਜੀ ਹੋਣੀ ਆਵਾਜ਼ਾਂ ਮਾਰ ਰਹੇ ਨੇ। ਮੱਖਣ ਅੰਕਲ ਜੀ, ਕਰਨ ਅੰਕਲ ਜੀ,
ਸਾਬੀ ਭਾਜੀ,
ਸਾਬੀ ਭਾਜੀ।
ਪਾਣੀ ਹੋ ਗਈ ਮੈਂ ਪੱਟੂ ਹਾਂ ਕਰਵਾਉਂਦੇ ਅੜ ਕੇ, ਕਹਿੰਦਾ ਕੁੜਤੀ ਤੇਰੀ ਤੇ ਮੈਨੂੰ ਲਟਕਣ ਪੱਟ ਦੇ, ਦੂਜਾ ਲੱਟ ਦਾ ਕੋਬਰਾ ਗਿਰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ, ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ। ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਚਿਰ ਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ।
ਮੁੰਡਾ ਦਿਲ ਦਾ ਨਹੀਂ ਆਵਾਰਾ ਨੀ ਬਚਾ ਲੱਛੀਏ, ਮੁੰਡਾ ਦਿਲ ਦਾ ਨਹੀਂ ਆਵਾਰਾ ਨੀ ਬਚਾ ਲੱਛੀਏ, ਮੁੰਡਾ ਦਿਲ ਦਾ ਨਹੀਂ ਆਵਾਰਾ ਨੀ।
ਧੜਕੇ ਵੇ ਮੇਰਾ ਨਰਮ ਕਾਲਜਾ, ਧੜਕੇ ਵੇ ਮੇਰਾ ਨਰਮ ਕਾਲਜਾ, ਧੜਕੇ ਵੇ। ਉਰਲੇ ਬਾਜ਼ਾਰ ਨੀ ਮੈਂ ਕੈਂਠਾ ਨੀ ਮੈਂ ਨੱਚਾਂ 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 ਨੀ ਮੈਂ ਨੱਚਦੀ ਨਾ ਥੱਕਾਂ ਨੀ ਮੈਂ ਨੱਚਾਂ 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 ਨੀ ਮੈਂ ਅੱਗ ਵਾਂਗੂ ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟਦੀ ਆਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟਦੀ ਆਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟਦੀ ਆਂ ਵੇੜਾ ਕੁੜੀਓ। ਨੱਚ ਗਈ ਨੱਚ ਗਈ ਨੱਚ ਗਈ ਨੀ, ਲੱਕ ਮਾਰ ਮੱਝਾਂ ਜਣ ਨੱਚ ਗਈ ਨੀ, ਲੱਕ ਮਾਰ ਮੱਝਾਂ ਜਣ ਨੱਚ ਗਈ ਨੀ, ਲੱਕ ਮਾਰ ਮੱਝਾਂ ਜਣ ਨੱਚ ਗਈ। ਬੱਲੇ ਬੱਲੇ ਵੇ ਲੋਕਾਂ ਪਾਣੇ ਮੋਰ ਬੋਲਦੇ, ਬੱਲੇ ਬੱਲੇ ਵੇ ਲੋਕਾਂ ਪਾਣੇ ਮੋਰ ਬੋਲਦੇ, ਚੀਕੇ ਚਰਖਾ ਸੋਹਣੀਏ ਤੇਰਾ, ਲੋਕਾਂ ਪਾਣੇ ਮੋਰ ਬੋਲਦੇ, ਚੀਕੇ ਚਰਖਾ ਸੋਹਣੀਏ ਤੇਰਾ, ਲੋਕਾਂ ਪਾਣੇ ਮੋਰ ਬੋਲਦੇ, ਚੀਕੇ ਚਰਖਾ ਸੋਹਣੀਏ।
ਕਿੰਨਾ ਕਰਦੀ ਪਿਆਰ ਜੇ ਪੁੱਛਾਂ, ਕਿੰਨਾ ਕਰਦੀ ਪਿਆਰ ਜੇ ਪੁੱਛਾਂ।
ਬਣ ਕੇ ਰਹਾ ਪਰਛਾਵਾਂ,
ਮੈਂ ਬਲਾਵਾਂ
ਮੈਂ ਕਰਕੇ ਫਲਾਈ ਆਵਾਂ,
ਤੇ ਮੈਂ ਬਲਾਵਾਂ ਹਾਣ ਦੀ ਏ,
ਮੈਂ ਕਰਕੇ ਫਲਾਈ ਆਵਾਂ,
ਤੇ ਮੈਂ ਬਲਾਵਾਂ ਹਾਣ ਦੀ ਏ। ਹਾਏ ਨੀਂਦ ਉਡਾਤੀ ਹਾਣ ਦੀ ਏ ਨੀ।
ਰਾਤੀ ਡੱਡੂ ਡਰਾਉਂਦੇ, ਜਵਾਕ ਡੁੱਬਣ ਦਾ ਡਰ ਵੇ। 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 ਰਾਤੀ ਡੱਡੂ ਡਰਾਉਂਦੇ। ਲੰਮੇ ਲੰਮੇ ਦੰਦ ਵੇ ਮੈਂ ਤੱਕੜੇ ਤੇ ਪਾਉਨੀ ਆਂ, ਲੰਮੇ ਲੰਮੇ ਦੰਦ ਵੇ ਮੈਂ ਤੱਕੜੇ ਤੇ ਪਾਉਨੀ ਆਂ, ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਨੀ ਆਂ, ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਨੀ ਆਂ। ਯਾਦ ਕਰਾਂ ਮੈਂ ਤੈਨੂੰ ਹਰ ਵੇਲੇ ਵੇ ਤੂੰ ਬਾਬਾ ਜੀ ਦਾ ਜ਼ਾਲਮਾ, ਤੂੰ ਬਾਬਾ ਜੀ ਦਾ ਜ਼ਾਲਮਾ, ਵਿੱਚ ਵੇੜੇ ਤੂੰ ਬਾਬਾ ਜੀ ਦਾ ਜ਼ਾਲਮਾ, ਵਿੱਚ ਵੇੜੇ ਤੂੰ ਬਾਬਾ ਜੀ ਦਾ ਜ਼ਾਲਮਾ, ਵਿੱਚ ਵੇੜੇ। ਸੱਸ ਮੇਰੀ ਦੇ ਪੰਜ ਸੱਤ ਮੁੰਡੇ, ਸੱਸ ਮੇਰੀ ਦੇ ਪੰਜ ਸੱਤ ਮੁੰਡੇ, ਲੰਮੀ ਰੇਲ ਬਣਾਵਾਂਗੇ, ਕੋਈ ਆਵੇਗਾ ਕੋਈ ਜਾਵੇਗਾ, ਫਿਰ ਗੱਡੀਆਂ ਮੋਟਰਾਂ, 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 ਫਿਰ ਗੱਡੀਆਂ ਮੋਟਰਾਂ। ਜੋਗੀ ਆ ਹੀ ਗਿਆ ਫੇਰਾ ਪਾ ਹੀ ਗਿਆ, ਜੋਗੀ ਆ ਹੀ ਗਿਆ ਫੇਰਾ ਪਾ ਹੀ ਗਿਆ, ਕੋਈ ਪਿਛੇ
ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਗਰਾਊਂਡ ਹੋ ਗਈ ਖਾਲੀ, ਦੇਖੋ ਤੁਸੀਂ, ਸਾਰੇ ਚੱਲ ਚੁੱਲ ਗਏ ਆ, ਬਸ ਅਸੀਂ ਹੀ ਰਹਿ ਗਏ ਆ। ਤਾਂ ਹੁਣ ਅਸੀਂ ਵੀ ਲੱਗੇ ਆ ਇਕੱਠੀ ਕਰਨ। ਸਮਾਨ ਸਮੂਨ ਬਹੁਤ ਹੁੰਦਾ, ਇਸ ਕਰਕੇ ਸਾਰਾ ਕਰਾਂਗੇ ਪੈਕ। ਤਾਂ ਪ੍ਰੋਗਰਾਮ ਬਹੁਤ ਵਧੀਆ ਰਿਹਾ, ਤੁਸੀਂ ਇੰਜੋਏ ਕੀਤਾ ਹੀ ਹੋਣਾ ਬਲੌਗ ਤੇ, ਬਹੁਤ ਵਧੀਆ ਰਿਹਾ, ਬਹੁਤ ਚਾਅ ਚੂ ਹੋਇਆ ਸਾਨੂੰ, ਤਾਂ ਬਹੁਤ ਵਧੀਆ ਰਿਹਾ। ਸੋ ਬਹੁਤ ਵਧੀਆ ਰਿਹਾ ਜੀ ਪ੍ਰੋਗਰਾਮ। ਹੁਣ ਆ ਪੈਕ ਪੂਕ ਕਰਕੇ ਤੇ ਆਪਾਂ ਚੱਲਦੇ ਆਂ ਘਰੇ। Thank you, ਮਿਹਰਬਾਨੀ।
ਹਾਂਜੀ, ਦੇਖੋ ਦੋਸਤੋ, ਜਿੱਥੇ ਤੱਕ ਵੀ ਨਜ਼ਰ ਜਾ ਰਹੀ ਹੈ, ਮੇਰੀ ਤਾਂ ਨਜ਼ਰ ਅੱਖਾਂ ਵਾਲੀ ਜਾ ਰਹੀ ਹੈ, ਤੁਹਾਡੀ ਕੈਮਰੇ ਵਾਲੀ ਜਾ ਰਹੀ ਹੋਣੀ ਹੈ। ਦੇਖੋ ਦੂਰ ਦੂਰ ਤੱਕ, ਉਹ ਦੇਖੋ ਟਾਪੂ ਦੇ ਉੱਪਰ ਘਰ, ਫੁੱਲ ਜ਼ੂਮ ਕਰਕੇ ਦਿਖਾ ਰਿਹਾ ਤੁਹਾਨੂੰ। ਲੋਕੀ ਦੂਰੋਂ ਦੂਰੋਂ ਆਏ ਹੋਏ ਆ, ਜਰਮਨ ਤੋਂ, ਹੋਰਾਂ ਕੰਟਰੀਆਂ ਤੋਂ, ਡੈਨਮਾਰਕ ਤੋਂ। ਇੱਥੇ ਆਪਣੀਆਂ ਬੋਟਾਂ ਵਗੈਰਾ ਲਾਈਆਂ ਉਹਨਾਂ ਨੇ ਤੇ ਆਪਣੇ ਹੋਟਲ ਵਗੈਰਾ ਲਏ ਹੋਏ ਨੇ। ਉਹ ਸਾਹਮਣੇ ਪੁਲ ਹੈ, ਤੋਂ ਗੱਡੀਆਂ ਗੁੱਡੀਆਂ ਆ ਜਾ ਵੀ ਰਹੀਆਂ ਹੈਗੀਆਂ ਆ। ਬਹੁਤ ਵਧੀਆ ਜਗ੍ਹਾ, ਹਵਾ ਬਹੁਤ ਚੱਲਦੀ ਪਈ ਆ। ਆਹ ਦੇਖੋ ਦੋਸਤੋ, ਕਿੰਨੇ ਲੋਕੀ ਆਏ ਹੋਏ ਨੇ, ਕਿੰਨੀਆਂ ਸ਼ਿਪਾਂ ਲੈ ਕੇ ਆਏ ਹੋਏ ਆ ਆਪਣੀਆਂ ਦੂਰੋਂ ਦੂਰੋਂ। ਆ ਗੱਡੀਆਂ ਦੀ ਪਾਰਕਿੰਗ ਲੱਗੀ ਹੋਈ ਆ, ਸ਼ਿਪਾਂ ਹੀ ਸ਼ਿਪਾਂ ਖੜੀਆਂ ਹੋਈਆਂ ਲੋਕਾਂ ਦੀਆਂ ਇੱਥੇ। ਆ ਦੇਖੋ, ਸਮਰ ਵਿੱਚ ਆਪਣਾ ਪੂਰਾ ਫੰਕਸ਼ਨ ਕਰਨ ਆਉਂਦੇ, ਵਿੰਟਰ 'ਚ ਤਾਂ ਇੱਥੇ ਕੁਝ ਵੀ ਨਹੀਂ, ਸਨੋ, ਝੀਲਾਂ, ਨਹਿਰਾਂ ਸਭ ਜੰਮੀਆਂ, ਪਰ ਹੁਣ ਪੂਰੀ ਚਹਿਲ ਪਹਿਲ ਹੈ, ਬਹੁਤ ਲੋਕ ਆਏ ਹੋਏ ਨੇ ਹੁਣ ਤਾਂ ਇੱਥੇ ਦੂਰ ਦੂਰ ਤੱਕ, ਜਿੱਥੇ ਮਰਜ਼ੀ ਦੇਖੋ। ਇਹ ਚੀਜ਼ ਨਵੀਂ ਬਲੌਗ 'ਚ ਮੈਂ ਐਡ ਕਰ ਦਿੱਤੀ ਹੈ। ਮੈਂ ਕਿਹਾ ਡੀਜੇ ਵਾਲਾ ਦੇਖਦੇ ਰਹਿੰਦੇ, ਕੁਛ ਇੱਦਾਂ ਦਾ ਵੀ ਤੁਹਾਨੂੰ ਦਿਖਾਉਣਾ ਚਾਹੀਦਾ। ਹਾਂਜੀ ਦੋਸਤੋ, ਆ ਜਿਹੜੀ ਤੁਸੀਂ ਚੀਜ਼ ਦੇਖਣਾ ਹੈਗੇ, ਆਪਾਂ ਬੋਟ 'ਚ ਚੜ੍ਹੇ ਹੋਏ ਹੁਣ। ਆਹ ਦੇਖੋ ਸ਼ਿਪ 'ਚ, ਇਹ ਉਹ ਟਾਪੂ ਜਿਹੜਾ ਤੁਸੀਂ ਸਾਹਮਣੇ ਦੇਖਦੇ ਪਏ ਨਾ, ਉੱਥੋਂ ਇੱਧਰ ਨੂੰ ਲੈ ਕੇ ਆਉਂਦੀ ਹੈ ਇਹ ਬੋਟ, ਕਿਉਂਕਿ ਪੁਲ ਹੈ ਨਹੀਂ ਇੱਥੇ, ਤਾਂ ਕਰਕੇ ਇਹ ਦਸ ਦਸ ਪੰਦਰਾਂ ਪੰਦਰਾਂ ਮਿੰਟ ਬਾਅਦ ਇਹ ਬੋਟ ਲਗਾਈ ਹੋਈ ਹੈ। ਆਹ ਦੇਖੋ, ਇਹਨਾਂ ਘਰਾਂ ਵਾਸਤੇ ਕੋਈ ਪੁਲ ਪੁਲ ਹੈ ਨਹੀਂਗਾ, ਇਸ ਕਰਕੇ ਇਹਨਾਂ ਵਾਸਤੇ ਇਦਾਂ ਬੋਟਾਂ ਲਾਈਆਂ ਹੋਈਆਂ ਆ। ਆਹ ਦੇਖੋ ਗੱਡੀਆਂ ਖੜੀਆਂ ਇਹਨਾਂ ਤੇ, ਗੱਡੀਆਂ ਖੜੀਆਂ ਇਹਨਾਂ ਤੇ। ਆਹ ਦੇਖੋ, ਉਹ ਉੱਪਰ ਡਰਾਈਵਰ ਜਿਹੜੇ ਇਹਨਾਂ ਦੇ ਚਲਾ ਰਹੇ ਹੈਗੇ ਆ, ਤੇ ਆਹ ਗੱਡੀਆਂ ਇੱਥੇ ਖੜੀਆਂ ਆ। ਤੇ ਆਹ ਦੇਖੋ, ਹੈ ਕਿ ਨਹੀਂ ਕਿੰਨੀ ਸਹੂਲਤ, ਕਿੰਨਾ ਵਧੀਆ ਕੀਤਾ ਹੋਇਆ ਆ। ਗੱਡੀਆਂ ਖੜੀਆਂ, ਇੱਕ ਜਗ੍ਹਾ ਲੋਡ ਹੁੰਦੀਆਂ, ਦੂਸਰੀ ਜਗ੍ਹਾ ਚੱਲ ਜਾਣੀਆਂ। ਉਹ ਮਗਰ ਪੀਲੀਆਂ ਪੀਲੀਆਂ ਜੀਆਂ ਹੋਰ ਖੜੀਆਂ ਆ, ਉਹ ਹੋਰ ਆ ਜਾਣੀਆਂ ਬਾਹਰ ਨਾਲ ਹੀ ਇਹਨਾਂ ਦੇ। ਹਰ ਦਸ ਦਸ ਮਿੰਟ ਬਾਅਦ ਇਹ ਬੋਟਿੰਗ ਇੱਥੇ ਲਾਈ ਹੋਈ ਹੋਆ ਇਹਨਾਂ ਨੇ, ਸਹੂਲਤ ਹੈ ਗੌਰਮੈਂਟ ਦੀ ਪੂਰੀ ਕੀਤੀ ਹੋਈ। ਆਹ ਦੇਖੋ, ਲੋਕਾਂ ਦੇ ਘਰ ਬਿਲਕੁਲ ਟਾਪੂਆਂ ਦੇ ਉੱਪਰ ਹੈਗੇ ਆ।
ਬਹੁਤ ਵਧੀਆ ਜਗ੍ਹਾ ਆ, ਬਹੁਤ ਵਧੀਆ ਲੋਕੇਸ਼ਨ ਹੈ। ਦੇਖੋ, ਇਹ ਲੋਕਾਂ ਦੇ ਘਰ ਨੇ, ਵਿੱਚ ਰੈਸਟੋਰੈਂਟ ਨੇ, ਵਿੱਚ ਹੋਟਲ ਹੈ। ਪਾਣੀ ਦੀਆਂ ਦੇਖੋ ਛੱਲਾਂ, ਉਹ ਦੇਖੋ ਸਾਹਮਣੇ ਨਿੱਕੀ ਜਿਹੀ ਕਿਸ਼ਤੀ ਵੀ ਪਾਈ ਫਿਰਦਾ ਆ ਬੰਦਾ। ਉਹ ਇੱਕ ਵੱਡੀ ਵੀ ਜਾ ਰਹੀ ਹੈ। ਦੇਖੋ ਦੇਖੋ ਪਾਣੀ ਕਿੱਦਾਂ ਮਾਰਦੀ ਪਰੇ ਚੱਕ ਚੱਕ ਕੇ। ਆਹ ਦੇਖੋ ਕਿੰਨਾ ਵਧੀਆ, ਉਹ ਦੇਖੋ ਘਰ ਕਿੰਨਾ ਵਧੀਆ ਕਿਸੇ ਦਾ। ਐ ਨੂੰ ਪਾਣੀ ਸਾਫ਼ ਹੈ ਬਿਲਕੁਲ। ਆਪਣੇ ਉੱਥੇ ਹੋਵੇ ਤਾਂ ਤੁਹਾਨੂੰ ਪਤਾ ਹੀ ਆ ਕੀ ਹਿਸਾਬ ਕਿਤਾਬ ਹੋਵੇ ਇਹਦਾ, ਇਹਦਾ ਚੱਜ ਕੋਈ ਨਾ ਹੋਵੇ। ਹਮੇਸ਼ਾ ਮੇਰੀ ਕੋਸ਼ਿਸ਼ ਰਹਿੰਦੀ ਹੈ ਡੀਜੇ ਦੇ ਨਾਲ ਨਾਲ ਕੁਝ ਇੱਦਾਂ ਦੀਆਂ ਚੀਜ਼ਾਂ ਵੀ ਮੈਂ ਕਵਰ ਕਰਾਂ ਤੇ ਜਿਹੜੀਆਂ ਦੇਖ ਕੇ ਤੁਹਾਨੂੰ ਮਜ਼ਾ ਵੀ ਆਵੇ। ਆਹ ਦੇਖੋ ਪੂਰਾ ਟਾਪੂ ਹੈਗਾ ਆ, ਜਿਹੜਾ ਕਿ ਇੱਕ ਸਮੁੰਦਰ ਦੇ ਵਿੱਚ ਹੀ ਹੈਗਾ। ਆਸੇ-ਪਾਸੇ ਉਹਦੇ ਪਾਣੀ ਨਾਲ ਹੀ ਘਿਰਿਆ ਹੋਇਆ ਆ, ਤਾਂ ਲੋਕੀ ਬੋਟ ਰਾਹੀਂ ਆਉਂਦੇ ਜਾਂਦੇ ਨੇ ਇਹਨਾਂ ਤੇ। ਉਹ ਸਾਹਮਣੇ ਜਿੱਥੇ ਖੜੀਆਂ ਆ ਸਾਹਮਣੇ, ਉੱਥੇ ਅਸੀਂ ਲੱਗਣ ਵਾਲੇ ਹੀ ਆ ਹੁਣ। ਆਹ ਦੇਖੋ ਗੱਡੀਆਂ ਖੜੀਆਂ ਆ ਲੋਕਾਂ ਦੀਆਂ, ਨਾਲ ਹੀ ਇਹ ਵਾਪਸ ਚੱਲ ਪੈਣੀ ਹੈਗੀ ਆ। ਆਹ ਦੂਸਰੀ ਸਾਈਡ ਆ, ਦੇਖੋ ਤੁਸੀਂ, ਆਹ ਸ਼ਿਪ ਦਾ ਬੈਕ ਸਾਈਡ ਹੈਗੀ ਹੈ। ਪਹਿਲਾਂ ਇਹ ਫਰੰਟ ਸੀਗੀ ਜਦੋਂ ਇੰਟਰ ਹੋਏ, ਹੁਣ ਇਹ ਬੈਕ ਬਣ ਗਈ, ਫੇਰ ਇਹ ਫਰੰਟ ਬਣ ਜਾਣੀ ਹੈ। ਦੂਰ ਦੂਰ ਤੱਕ ਇਹ ਵਿਸ਼ਾਲ ਸਮੁੰਦਰ ਫੈਲਿਆ ਹੋਇਆ ਹੈ। ਤੁਸੀਂ ਦੇਖੋ, ਜਿੱਥੇ ਮਰਜ਼ੀ ਦੇਖ ਲਓ ਇਹਨੂੰ, ਜਿੱਥੇ ਤੱਕ ਤੁਹਾਡੀ ਨਜ਼ਰ ਜਾ ਰਹੀ, ਮੇਰੀ ਜਾ ਰਹੀ ਹੈ। ਆਹ ਦੇਖੋ ਲੋਕੀ ਨਿਕਲੇ ਹੋਏ ਆਪੋ ਆਪਣੀਆਂ ਬੋਟਾਂ ਲੈ ਕੇ ਘੁੰਮਣ ਫਿਰਨ, ਆਪਣਾ ਸਮਰ ਸਮੈਸਟਰ ਇੰਜੋਏ ਕਰਨ ਵਾਸਤੇ। ਆਹ ਤਾਂ ਬਿਲਕੁਲ ਹੀ ਲਾਗੇ ਆ ਗਈ ਸਾਡੇ, ਹੈ ਨਾ ਵਧੀਆ ਵਿਊ ਲੋਕੇਸ਼ਨ ਜੀ। ਸਤਿ ਸ੍ਰੀ ਅਕਾਲ ਦੋਸਤੋ, ਆਸ ਕਰਦਾ ਜਿੱਥੇ ਜਿੱਥੇ ਵੀ ਹੋਵੋਗੇ ਠੀਕ ਠਾਕ ਹੋਵੋਗੇ। ਤੁਸੀਂ ਪੂਰੀ ਵੀਡੀਓ ਇੰਜੋਏ ਕੀਤੀ ਹੋਣੀ ਹੈ, ਪੂਰਾ ਮੇਲਾ ਇੰਜੋਏ ਕੀਤਾ ਹੋਣਾ ਆ। ਇਹ ਮੇਲਾ ਯੋਤੇਵਰੀ ਸਵੀਡਨ ਦੇ ਵਿੱਚ ਇੱਕ ਜਿਹੜਾ ਸ਼ਹਿਰ ਹੈ ਉੱਥੇ ਸੀਗਾ, ਤਾਂ ਤੁਸੀਂ ਸਾਰਾ ਵਲੌਗ ਇੰਜੋਏ ਕੀਤਾ ਹੋਣਾ। ਅਕਸਰ ਇਹ ਜਿਹੜੀ ਲਾਸਟ ਵਾਲੀ ਵੀਡੀਓ ਅਸੀਂ ਗੱਡੀ 'ਚੋਂ ਬਣਾਉਂਦੇ ਹੁੰਨੇ ਆ, ਪਰ ਗੱਡੀ ਵਿੱਚ ਸਾਡਾ ਟਾਈਮ ਨਹੀਂ ਲੱਗਿਆ, ਤਾਂ ਇਸ ਕਰਕੇ ਹਨੇਰਾ ਵੀ ਹੋ ਗਿਆ ਸੀਗਾ, ਟਾਈਮ ਨਹੀਂ ਲੱਗਾ, ਇਸ ਕਰਕੇ ਅਸੀਂ ਨਹੀਂ ਬਣਾਈ ਵੀਡੀਓ। ਤਾਂ ਹੁਣ ਬਣਾਉਣਾ ਪਿਆ ਆ। ਇੱਦਾਂ ਹੀ ਸਾਨੂੰ ਸਪੋਰਟ, ਇੱਦਾਂ ਹੀ ਸਾਨੂੰ ਪਿਆਰ ਸਾਡਾ ਸਾਥ ਸਹਿਯੋਗ ਦਿੰਦੇ ਰਹੋ ਤਾਂ ਜੋ ਅੱਗੇ ਵਧੀਏ, ਹੋਰ ਨਵੇਂ ਨਵੇਂ ਵਲੌਗ ਤੁਹਾਡੇ ਵਾਸਤੇ ਲੈ ਕੇ ਆਈਏ, ਡੀਜੇ ਵਾਲੇ ਵੀ ਤੇ ਐਂਡ ਫੈਮਿਲੀ ਵਲੌਗ ਵੀ ਤੁਹਾਡੇ ਵਾਸਤੇ ਲੈ ਕੇ ਆਈਏ। ਤਾਂ ਬੜੇ ਇਨਬਾਕਸ ਮੈਸੇਜ ਆਉਂਦੇ ਹੈਗੇ ਆ ਕਿ ਵਲੌਗ ਛੇਤੀ ਪਾਇਆ ਕਰੋ, ਸਮਾਂ ਨਹੀਂ ਮਿਲਦਾ ਕਿਉਂਕਿ ਹੋਰ ਵੀ ਅਸੀਂ ਆਪਣੇ ਕੰਮਕਾਰ ਵੀ ਕਰਦੇ ਹਾਂ। ਤੇ ਬਾਕੀ ਤੁਸੀਂ ਇੰਜੋਏ ਕੀਤਾ ਹੋਣਾ ਵਲੌਗ, ਸ਼ੇਅਰ ਸਪੋਰਟ ਜ਼ਰੂਰ ਸਾਨੂੰ ਕਰਿਓ। ਤੁਹਾਡਾ ਬਹੁਤ ਬਹੁਤ thank you. ਕੋਈ ਇਨਕੁਆਰੀ ਹੈ ਸਾਡੀ ਮੇਲ ਵਗੈਰਾ ਤੇ ਸਾਡੇ ਨਾਲ ਕੰਟੈਕਟ ਕਰਿਓ। Thank you.